ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਅੱਜ ਨਾ ਮੈਂ ਡਿਨਰ 'ਚ ਬਣਾਉਣ ਲੱਗੀ ਸੀ ਮੂੰਗੀ ਮਸਰੀ ਦੀ ਦਾਲ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਇੱਕ ਇੰਟਰਸਟਿੰਗ ਜਿਹੀ ਰੈਸਪੀ ਸ਼ੇਅਰ ਕਰ ਦਿਆਂ, ਕਿਉਂਕਿ ਕਿਉਂਕਿ ਸਾਰੇ ਮੋਸਟਲੀ ਦਾਲ ਤਾਂ ਉਹੀ ਸੇਮ ਹੀ ਬਣਾਉਂਦੇ ਆ ਜਿਵੇਂ ਆਪਣੇ ਆਮ ਪੰਜਾਬੀ ਘਰਾਂ 'ਚ ਬਣਦੀ ਹੈ, ਹਨਾ। ਸੋ ਮੈਂ ਨਾ ਇਹਨੂੰ ਪਹਿਲਾਂ ਹੀ ਭੇਜ ਦਿੱਤਾ ਸੀਗਾ ਤੇ ਹੁਣ ਨਾ ਮੈਂ ਇਹਨੂੰ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਿਆਂ, ਕਿਉਂਕਿ ਕਈ ਵਾਰੀ ਨਾ ਬੰਦੇ ਦਾ ਦਿਲ ਨਹੀਂ ਕਰਦਾ ਹੁੰਦਾ ਕੁਛ ਵੀ ਖਾਣ ਤੇ, ਤੇ ਉਹ ਬੜੀ ਲਾਈਟ ਜਿਹੀ ਤੇ ਬੜੀ ਈਜੀ ਈਜ਼ੀ ਤੇ ਬੜੀ ਵਧੀਆ ਰੈਸਪੀ ਹੈ, ਤੇ ਉਹ ਹੁਣ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਹੁਣ ਆਪਾਂ ਬਣਾਉਣੇ ਆ, ਪਹਿਲੋਂ ਪਹਿਲੋਂ ਬਣਾਉਣੇ ਆ ਦਾਲ ਤੇ ਉਸ ਤੋਂ ਬਾਅਦ ਬਣਾਵਾਂਗੇ ਆਪਾਂ ਰੈਸਪੀ। ਦਾਲ ਮੈਂ ਸਾਰੀ ਕੁੱਕਰ 'ਚ ਪਾ ਦਿੱਤੀ ਹੈ ਤੇ ਗੈਸ ਕਰ ਦਿੱਤਾ ਔਨ, ਤੇ ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਹਲਦੀ ਤੇ ਨਮਕ। ਸੋ ਹੁਣ ਆਪਾਂ ਇਹਦੇ ਵਿੱਚ ਨਾ ਆਪ ਦਾਲ ਦੇ ਹਿਸਾਬ ਨਾਲ ਆਪਾਂ ਪਾਵਾਂਗੇ ਹਲਦੀ ਤੇ ਨਾਲ ਹੀ ਆਪਾਂ ਪਾ ਦਾਂਗੇ ਨਮਕ। ਤੇ ਹੁਣ ਆਪਾਂ ਇਹਨੂੰ ਬਸ ਐਵੇਂ ਓਪਨ 'ਚ ਹੀ ਬਣਾਉਣਾ ਹੈ, ਇਹਨੂੰ ਵਿਸਲ ਨਹੀਂ ਦਵਾਉਣੀ ਹੈਗੀ। ਵੈਸੇ ਤਾਂ ਮੂੰਗੀ ਮਸਰੀ ਦਾਲ ਬੜੀ ਈਜ਼ੀ ਹੈ, ਪੰਜ ਮਤਲਬ ਮੇਰੇ ਹਿਸਾਬ ਨਾਲ ਜੇ ਤੁਸੀਂ ਪਹਿਲੋਂ ਭੇ ਕੇ ਰੱਖਦੇ ਹੋ ਨਾ, ਇਹ ਸੱਤ ਤੋਂ ਦਸ ਜਾਂ ਪੰਦਰਾਂ ਮਿੰਟ ਵਿੱਚ ਹੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ। ਸੋ ਹੁਣ ਤੁਸੀਂ ਦੇਖੋ, ਸੋ ਹੁਣ ਆਪਾਂ ਨਾ ਇਹਨੂੰ ਐਵੇਂ ਓਪਨ 'ਚ ਹੀ ਬਣਾਉਣੇ ਆ ਤੇ ਨਾਲ ਨਾਲ ਆਪਾਂ ਇਹਦੀ ਬਾਕੀ ਪ੍ਰਿਪਰੇਸ਼ਨ ਵੀ ਕਰ ਲੈਂਦੇ ਆ। ਹੁਣ ਨਾ ਦੇਖੋ ਆਪਣੀ ਜਿਹੜੀ ਦਾਲ ਸੀ ਨਾ, ਆ ਦੇਖੋ ਉਹ ਮਤਲਬ ਕਿ ਦਾਲ ਵੈਸੇ ਤਾਂ ਦਾਣਾ ਜਿਹੜਾ ਦਾਲ ਦਾ ਦਾਣਾ ਉਹ ਗਲ ਤਾਂ ਗਿਆ, ਪਰ ਦਾਲ ਹਲੇ ਬਣੀ ਨਹੀਂ ਹੈਗੀ, ਮਿਕਸ ਨਹੀਂ ਹੋਈ ਹੈਗੀ। ਜਦੋਂ ਤੱਕ ਮਤਲਬ ਇਸ ਸਟੇਜ ਤੇ ਨਾ ਤੁਸੀਂ ਆਪ ਵੀ ਮਤਲਬ ਇਹ ਦਾਲ ਨੂੰ ਨਾ ਛਾਣ ਲੈਣਾ ਹੈ, ਐਵੇਂ ਇੱਕ ਪੌਣੀ ਦੇ ਵਿੱਚ ਨਾ ਐਵੇਂ ਕਰਕੇ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਤਾਂ ਕਿ ਇਹਦਾ ਪਾਣੀ ਥੱਲੇ ਨਿਚੜ ਜੇ ਤੇ ਉੱਪਰ ਸਿਰਫ ਦਾਲ ਦੇ ਦਾਣੇ ਹੀ ਰਹਿ ਜਾਣ। ਤੇ ਮੈਂ ਨਾਲੇ ਬਣਾਉਣੀ ਸੀ ਉਹ ਜਿਹੜੀ ਬਾਕੀ ਦਾਲ ਬਚ ਜੂਗੀ ਉਹ ਮੈਂ ਰਾਤ ਦੇ ਡਿਨਰ ਲਈ ਬਣਾਉਂਗੀ, ਤੇ ਨਾਲ ਹੀ ਮੈਂ ਸੋਚਿਆ ਤੁਹਾਡੇ ਨਾਲ ਇੱਕ ਹੈਲਦੀ ਜਿਹੀ ਰੈਸਪੀ ਵੀ ਸ਼ੇਅਰ ਕਰ ਦਿਆਂ। ਸੋ ਹੁਣ ਆ ਦੇਖੋ ਇਹਨਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਰੱਖਣਾ ਤਾਂ ਕਿ ਇਹ ਜ਼ਿਆਦਾ ਨਾ ਮਤਲਬ ਦਾਣੇ ਗਲ ਜਾਣ, ਤਾਂ ਫਿਰ ਉਹ ਜੋ ਕੁਛ ਆਪਾਂ ਬਣਾਵਾਂਗੇ ਨਾ ਉਹ ਠੀਕ ਨਹੀਂ ਬਣਨਾ ਹੈਗਾ। ਸੋ ਹੁਣ ਆਪਾਂ ਜਿੰਨੀ ਕੁ ਜਿੰਨੀ ਕੁ ਚੀਜ਼ ਆਪਾਂ ਬਣਾਉਣੀ ਹੈ ਬਸ ਉਸ ਹਿਸਾਬ ਨਾਲ ਦਾਲ ਕੱਢ ਲੈਣੀ ਹੈ ਸਾਰੀ, ਤੇ ਬਾਕੀ ਦਾਲ ਨੂੰ ਆਪਾਂ ਬਣਨ ਦੇਵਾਂਗੇ, ਬਾਕੀ ਦਾਲ ਨੂੰ ਹਲੇ ਥੋੜਾ ਟਾਈਮ ਲੱਗ ਜਾਊ। ਸੋ ਹੁਣ ਦੇਖੋ ਆਪਾਂ ਨਾ ਦਾਲ ਨੂੰ ਐਵੇਂ ਪੌਣੀ 'ਚ ਪਾ ਕੇ ਰੱਖ ਦਿੱਤਾ, ਇਹਨੂੰ ਨਾ ਠੰਡਾ ਕਰਨਾ। ਹੁਣ ਜਦੋਂ ਤੱਕ ਇਹ ਠੰਡੀ ਹੁੰਦੀ ਹੈ ਉਦੋਂ ਤੱਕ ਆਪਾਂ ਇਹਦੇ ਵਿੱਚ ਇਹਦੀ ਬਾਕੀ ਪ੍ਰਿਪਰੇਸ਼ਨ ਕਰ ਲੈਂਦੇ ਹਾਂ, ਨਾਲੇ ਇਸ ਦਾਲ ਨੂੰ ਲਾ ਲੈਂਦੇ ਹਾਂ ਤੜਕਾ, ਤੇ ਫਿਰ ਬਾਕੀ ਉਹ ਜਦੋਂ ਇਹ ਠੰਡੀ ਹੋ ਜਾਏਗੀ ਉਸ ਤੋਂ ਬਾਅਦ ਫਿਰ ਮਿਲਦੇ ਹਾਂ। ਸੋ ਹੁਣ ਨਾ ਆਪਾਂ ਦਾਲ ਦੇਖੋ, ਦਾਲ ਆਪਣੀ ਠੰਡੀ ਹੋ ਗਈ ਹੈ ਹਨਾ, ਤੇ ਐਨ ਖੜਾ ਖੜਾ ਦਾਣਾ ਰਵੇ ਇਹਦਾ, ਜ਼ਿਆਦਾ ਜ਼ਿਆਦਾ ਨਾ ਗਲੇ ਵੀ ਆਪਾਂ ਹੀ ਚੱਕੀਏ ਤੇ ਐਨ ਜਮਾਂ ਹੀ ਮੈਸ਼ ਹੋ ਜਾਵੇ, ਇੰਨਾ ਨਾ ਮੈਸ਼ ਹੋਵੇ, ਇੱਕ ਬਾਈਟ ਜਿਹੀ ਆਵੇ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਪਾਉਣੇ ਨੇ, ਮੇਰੇ ਕੋਲ ਹਰਾ ਪਿਆਜ਼ ਸੀ, ਤੁਹਾਡੇ ਕੋਲ ਸਿੰਪਲ ਹੋਏ ਉਹ ਵੀ ਪਾ ਸਕਦੇ ਹੋ, ਮੈਂ ਟਮਾਟਰ, ਹਰੀ ਮਿਰਚ ਤੇ ਹਰਾ ਧਨੀਆ ਤੇ ਨਿੰਬੂ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਚਾਟ ਮਸਾਲਾ, ਨਮਕ ਤੇ ਮਿਰਚ। ਹੁਣ ਆਪਾਂ ਇਹਨੂੰ ਰੈਡੀ ਕਰਨੇ ਆ। ਹੁਣ ਆਪਾਂ ਦਾਲ ਇੱਕ ਬਾਉਲ 'ਚ ਪਾ ਲਈ ਹੈ ਤੇ ਜਿਹੜਾ ਪਲੇਟ ਵਿੱਚ ਜਿਹੜਾ ਸਾਰਾ ਸਮਾਨ ਸੀ ਨਾ, ਪਿਆਜ਼, ਟਮਾਟਰ, ਹਰੀ ਮਿਰਚ, ਧਨੀਆ, ਉਹ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਤੁਸੀਂ ਨਾ ਇਹਦੇ ਵਿੱਚ ਕੁਝ ਵੀ ਪਾ ਸਕਦੇ ਹੋ ਜੋ ਤੁਹਾਨੂੰ ਪਸੰਦ ਹੈ। ਜ਼ਰੂਰੀ ਨਹੀਂ ਕਿ ਤੁਸੀਂ ਇਹੀ ਚਾਰ ਚੀਜ਼ਾਂ ਪਾਉਣੀਆਂ ਨੇ, ਜੋ ਤੁਹਾਨੂੰ ਪਸੰਦ ਹੈ ਉਹੀ ਤੁਸੀਂ ਪਾ ਸਕਦੇ ਹੋ। ਆਪਣੇ ਫਲੇਵਰ ਦੇ ਹਿਸਾਬ ਨਾਲ ਤੁਸੀਂ ਇਹਨੂੰ ਜਿਵੇਂ ਮਰਜ਼ੀ ਬਣਾ ਸਕਦੇ ਹੋ। ਬੜੀ ਚਟਪਟੀ ਜੀ ਇਹ ਦਾਲ, ਮਤਲਬ ਆਪਾਂ ਇਹਨੂੰ ਦਾਲ ਚਾਟ ਹੀ ਆਖਾਂਗੇ। ਸੋ ਹੁਣ ਆਪਾਂ ਪਾ ਲਿਆ ਇਹਦੇ ਵਿੱਚ ਥੋੜਾ ਜਿਹਾ ਚਾਟ ਮਸਾਲਾ, ਤੁਸੀਂ ਆਪਦੇ ਫਲੇਵਰ ਦੇ ਹਿਸਾਬ ਨਾਲ ਪਾ ਸਕਦੇ ਹੋ। ਨਾਲ ਹੀ ਆਪਾਂ ਥੋੜੀ ਜਿਹੀ ਇਹਦੇ ਵਿੱਚ ਪਾ ਲਾਂਗੇ ਮਿਰਚ, ਕਿਉਂਕਿ ਜਿਹੜਾ ਨਮਕ ਹੈ, ਨਮਕ ਮੈਂ ਪਹਿਲੋਂ ਵੀ ਪਾਇਆ ਸੀਗਾ ਦਾਲ ਵਿੱਚ। ਸੋ ਹੁਣ ਤੁਸੀਂ ਦੇਖ ਕੇ ਪਾਇਓ ਤੁਸੀਂ ਕਿੰਨਾ ਤਿੱਖਾ ਖਾਂਦੇ ਹੋ ਤੇ ਕਿੰਨਾ ਕੀ ਕਹਿੰਦੇ ਨਮਕੀਨ ਖਾਂਦੇ ਹੋ। ਸੋ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਨਿੰਬੂ, ਕਿਉਂਕਿ ਮੈਂ ਸਾਰਾ ਕੁਝ ਮਿਕਸ ਕਰਨ ਤੋਂ ਬਾਅਦ ਫਿਰ ਖਾ ਕੇ ਦੇਖੂੰਗੀ ਕਿ ਮੈਨੂੰ ਕਿੰਨੇ ਕੁ ਨਮਕ ਦੀ ਹੋਰ ਜ਼ਰੂਰਤ ਹੈ। ਮੈਨੂੰ ਲੱਗਦਾ ਨਹੀਂ ਕਿ ਮੈਨੂੰ ਜ਼ਰੂਰਤ ਹੋਊਗੀ। ਸੋ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਮਿਕਸ। ਸੋ ਦੇਖੋ, ਹੁਣ ਆਪਾਂ ਨਾ ਸਾਰਾ ਕੁਝ ਮਿਕਸ ਕਰ ਲਿਆ ਹੈ ਨਾ, ਤੇ ਹੁਣ ਤੁਸੀਂ ਇੱਥੇ ਖਾ ਕੇ ਦੇਖ ਸਕਦੇ ਹੋ ਕਿ ਤੁਹਾਡੇ ਤੁਹਾਨੂੰ ਕਿੰਨੀ ਕੁ ਕਿੰਨੇ ਕੁ ਨਮਕ ਦੀ ਜ਼ਰੂਰਤ ਹੈ, ਕਿਉਂਕਿ ਆਪਾਂ ਪਹਿਲਾਂ ਵੀ ਨਮਕ ਪਾਇਆ ਸੀ। ਸੋ ਹੁਣ ਨਾ ਤੁਸੀਂ ਇਹਨੂੰ ਕਿਵੇਂ ਵੀ ਖਾ ਸਕਦੇ ਹੋ, ਹੈ ਨਾ। ਤੁਸੀਂ ਇਹਨੂੰ ਐਵੇਂ ਵੀ ਖਾ ਲਓ, ਤੁਸੀਂ ਇਹਦੇ ਨਾਲ ਸਾਈਡ ਤੇ ਪਾਪੜ ਭੁੰਨ ਕੇ ਰੱਖ ਲਓ, ਹੈ ਨਾ। ਤੁਸੀਂ ਤੁਸੀਂ ਇਹਨੂੰ ਚਿਪਸ ਨਾਲ ਖਾ ਲਓ, ਤੁਸੀਂ ਇਹਨੂੰ ਕਿਵੇਂ ਮਰਜ਼ੀ ਖਾ ਲਓ। ਇਹ ਬੜੀ ਸਵਾਦ ਲੱਗਦੀ ਹੈ, ਹਲਕਾ ਫੁਲਕਾ ਜਿਹਾ ਸਨੈਕਸ ਹੈ, ਹੈ ਨਾ। ਤੇ ਨਾਲੇ ਇਹਦੇ ਨਾਲ ਢਿੱਡ ਵੀ ਭਰ ਜਾਂਦਾ, ਪੂਰਾ ਫਿਲਿੰਗ ਵੀ ਹੈ, ਤੇ ਕੀ ਕਹਿੰਦੇ ਨੇ, ਐਂ ਵੀ ਨਹੀਂ ਲੱਗਦਾ ਕਿ ਆਪਾਂ ਬੜਾ ਹੈਵੀ ਚੀਜ਼ ਕੁਝ ਖਾਧੀ ਹੈ। ਸੋ ਹੁਣ ਆਪਾਂ ਇਹਨੂੰ ਕਰਨੇ ਆ ਸਰਵ। ਹੁਣ ਆਪਣੀ ਡਿਸ਼ ਹੋ ਗਈ, ਆਪਾਂ ਡਿਸ਼ ਕਰ ਲਈ ਹੈ ਸਰਵ। ਆਪਾਂ ਨਾਲ ਐਕਸਟਰਾ ਗਾਰਨਿਸ਼ ਲਈ ਰੱਖੇ ਨੇ ਥੋੜੇ ਜਿਹੇ ਡੋਰੀਟੋਸ। ਤੁਸੀਂ ਕੁਝ ਵੀ ਰੱਖ ਸਕਦੇ ਹੋ, ਤੁਸੀਂ ਨਹੀਂ ਵੀ ਰੱਖ ਸਕਦੇ, ਤੁਹਾਡਾ ਜੋ ਜੋ ਦਿਲ ਕਰਦਾ ਹੈ, ਜਿਵੇਂ ਕਰਦਾ ਹੈ, ਤੁਸੀਂ ਇਹਨੂੰ ਖਾਓ। ਬੜੀ ਵਧੀਆ ਲੱਗਦੀ ਹੈ ਇਹ, ਬੜੀ ਸਵਾਦ ਹੈ, ਤੇ ਤੁਸੀਂ ਬਣਾ ਕੇ ਤੇ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਤੁਸੀਂ ਤੁਹਾਨੂੰ ਇਹ ਕਿਵੇਂ ਦੀ ਲੱਗੀ।